ਮੰਮੀ, ਸ਼ਹਿਰ ਵਾਲਿਆਂ ਨੇ ਸੀ ਤੇ ਛੇਤੀ ਦੇਣੀ ਸੀ। ਇਹੋ ਹੀ ਵੀ ਸਵਾਈ ਵੱਧ ਲੈ ਲੈਂਦੇ ਨਾ।
ਸਵਾਈ ਲੈ ਲੈਂਦੇ ਵੱਧ, ਫਿਰ ਕੀ ਹੋਣ ਲੱਗਾ ਸੀਗਾ?
ਉੱਥੇ ਕੀ ਹੋਣ ਲੱਗਾ ਸੀ, ਉਹ ਤੇ ਨਹੀਂ ਕੋਈ ਗੱਲ ਹੈਗੀ।
ਆਹੋ।
ਹੁਣ ਕਿਹੜੀ ਸਾਡੇ ਕੋਲ ਪੈਸਿਆਂ ਦੀ ਕਮੀ ਆ? ਪਰ ਇਹ ਸੀਗਾ ਮੈਂ ਉੱਥੇ ਤਾਂ ਨਹੀਂ ਦਿੱਤੇ, ਮੈਂ ਕਿਹਾ ਫੇਰ ਆਉਣ ਜਾਣ ਦਾ ਝੰਜਟ ਰਹਿਣਾ। ਮੰਮੀ, ਜੇ ਨਾ ਵੀ ਪਾਉਣਗੇ ਪੈਸੇ ਤੇ ਸਾਡੇ ਕੋਲ ਕਿਹੜੀ ਪੈਸਿਆਂ ਦੀ ਕਮੀ ਆ? ਕੋਈ ਗੱਲ ਨਹੀਂ, ਬਥੇਰੇ ਪੈਸੇ ਆ। ਅਸੀਂ ਦੋਵਾਂ ਜਣੀਆਂ ਨੇ ਭਲਾ ਕੀ ਖਾ ਲੈਣਾ ਵਾ?
ਵਿਆਹ ਆ ਗਿਆ 15 ਤਰੀਕ ਦਾ, ਉਹਨਾਂ ਨੇ ਤਾਂ ਸਾਡਾ ਨਾਂ ਹੀ ਨਹੀਂ ਲਿਆ।
ਉਹ ਨਾਂ ਕੀ ਲੈਣਾ ਸੀਗਾ, ਉਹਨਾਂ ਨੂੰ ਦੱਸ ਪਈ ਕੁੜੀ ਆ ਬਾਹਰ।
ਅੱਛਾ।
ਉਹਨਾਂ ਨੇ ਸੋਚਿਆ ਵੀ ਚੱਲ ਮੁੰਡਾ ਵੀ ਬਾਹਰ ਚਲ ਜਾਊਗਾ, ਤਾਂ ਕਰਕੇ ਉਹਨਾਂ ਨੇ ਕਿਸੇ ਦੀ ਸਲਾਹ ਹੀ ਨਹੀਂ ਲਈ।
ਉਹ ਨਾਲੇ ਲੋਕ ਰਮਨ ਗੱਲ ਹੀ ਨਹੀਂ ਕਰਦੇ।
ਉਹ ਅੱਜ ਕੱਲ੍ਹ ਸਮਾਂ ਹੀ ਇਦਾਂ ਦਾ ਵਾ, ਝੱਟ ਮੰਗਣੀ ਤੇ ਪੱਟ ਵਿਆਹ।
ਤੇ ਮੇਰੀ ਗੱਲ ਸੁਣ, ਕਹਿੰਦੇ ਹੋਣੇ ਆ ਨਾਲ ਨੌ ਨੂੰ ਵੀ ਲੈ ਆਓ।
ਹਾਂਜੀ ਦੀਦੀ, ਦੱਸੋ।
ਮੈਂ ਨਾ ਸੂਟ ਸੋਣੇ ਸੀ ਦੀਦੀ।
ਹਾਂਜੀ।
ਤੇ ਕਿੰਨੇ ਕੁ ਚਿਰ ਤੁਸੀਂ ਦੋਗੇ?
20-25 ਦਿਨ ਤੇ ਦੀਦੀ ਲੱਗ ਜਾਣੇ ਆ, ਰਸ ਬੜਾ ਜੇ ਹੁਣ ਕੁੜੀਆਂ ਵੀ ਨਹੀਂ ਨਾ ਹੁੰਦੀਆਂ।
ਹੈ ਤੇ ਸਹੀ ਆ, ਮੈਨੂੰ ਨਾ ਥੋੜੇ ਜਲਦੀ ਚਾਹੀਦੇ ਸੀ ਤੇ
ਕੋਈ ਗੱਲ ਨਹੀਂ, ਜਿੰਨੀ ਛੇਤੀ ਹੋਏਗਾ ਮੈਂ ਓਨੀ ਕਰਾਂਗੀ। ਤੇ ਉਹ ਵਿੱਚੋਂ ਕੁੜੀਆਂ ਛੁੱਟੀਆਂ ਕਰ ਜਾਂਦੀਆਂ ਨਾ, ਉਹਦੇ ਕਾਰਨ ਕਰਕੇ ਫਿਰ ਮੇਰੇ ਕੋਲ ਰਸ ਵਾਵਾ ਹੋ ਗਿਆ ਵਾ।
ਹਾਂਜੀ।